kangana ranaut ਦੀ ਆ ਰਹੀ ਇੱਕ ਫਿਲਮ ਨੂੰ ਲੈ ਕੇ ਜਿਹੜਾ ਵਿਵਾਦ ਖੜਾ ਹੋਇਆ, ਇੱਕ ਟ੍ਰੇਲਰ ਹੀ, ਉਸ ਦੇ ਵਿੱਚ ਇੱਕ ਅਜਿਹਾ ਸੀਨ ਜਿਸ ਦੇ ਕਰਕੇ ਖਦਸ਼ੇ ਪੈਦਾ ਹੋ ਗਏ ਨੇ ਕਿ ਪੂਰੀ ਫਿਲਮ ਦੇ ਵਿੱਚ ਫਿਰ ਸਿੱਖਾਂ ਦੇ ਬਾਰੇ, ਪੰਜਾਬ ਦੇ ਬਾਰੇ ਕਿੰਨੀਆਂ ਮਨਘੜਤ ਕਹਾਣੀਆਂ ਹੋ ਸਕਦੀਆਂ ਨੇ। ਇਸ ਨੂੰ ਲੈ ਕੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ZEE ਸਟੂਡੀਓ ਨੂੰ, ਜਿਸ ਬੈਨਰ ਦੇ ਹੇਠ ਇਹ ਫਿਲਮ ਆ ਰਹੀ ਹੈ, ਕਿਉਂਕਿ ਇਸ ਦੀ ਜਿਹੜੀ ਪ੍ਰੋਡਕਸ਼ਨ ਹੈ ਜਾਂ ਇਸ ਦੀ ਡਾਇਰੈਕਸ਼ਨ ਹੈ ਉਹ ਖੁਦ kangana ranaut ਦੀ ਹੈ, ਤਾਂ ਇਸੇ ਕਰਕੇ ਹੁਣ ZEE ਸਟੂਡੀਓ ਦੇ ਬੈਨਰ ਹੇਠ ਆ ਰਹੀ ਫਿਲਮ ਹੈ, ਇਸੇ ਕਰਕੇ ਉਸੇ ਕੰਪਨੀ ਨੂੰ ਹੀ ਨੋਟਿਸ ਭੇਜ ਦਿੱਤਾ ਗਿਆ ਤੇ ਨਾਲ ਹੀ ਸਕ੍ਰਿਪਟ ਦੀ ਮੰਗ ਕੀਤੀ ਹੈ SGPC ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਮਾਮਲੇ ਦੇ ਵਿੱਚ ਫਿਲਮ ਦੀ ਸਕ੍ਰਿਪਟ ਮੰਗ ਲਈ ਹੈ ਕਿ ਘੱਟੋ ਘੱਟ ਫਿਲਮ ਜੇਕਰ ਪਹਿਲਾਂ ਨਹੀਂ ਦਿਖਾਉਣੀ ਤਾਂ ਉਹ ਸਕ੍ਰਿਪਟ ਦਿੱਤੀ ਜਾਵੇ, ਅਸੀਂ ਸਕ੍ਰਿਪਟ ਪੜ੍ਹ ਕੇ ਦੇਖ ਲਈਏ ਕਿ ਉਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਹੋਰ ਵਿਵਾਦਤ ਗੱਲ ਵੀ ਤਾਂ ਨਹੀਂ, ਔਰ ਜਿੰਨੀਆਂ ਜਿੰਨੀਆਂ ਸਿੱਖਾਂ ਬਾਰੇ, ਪੰਜਾਬ ਬਾਰੇ ਜੇਕਰ ਗਲਤ ਗੱਲਾਂ ਨੇ ਤਾਂ ਉਹ ਫਿਰ ਸੈਂਸਰ ਕੀਤੀਆਂ ਜਾਣ, ਉਹਨਾਂ ਉੱਤੇ ਕੱਟ ਲੱਗਣਾ ਚਾਹੀਦਾ। ਇਹ ਡਿਮਾਂਡ ਹੈ, ਇਹ ਮੰਗ ਹੈ SGPC ਦੀ। ਹੁਣ SGPC ਨੇ ਜਿਹੜਾ ਨੋਟਿਸ ਭੇਜਿਆ ਉਸ ਦੇ ਵਿੱਚ ਹੋਰ ਕੀ ਕੀ ਆਖਿਆ ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਵਿਵਾਦਿਤ ਜਿੰਨੇ ਵੀ ਦ੍ਰਿਸ਼ ਹੋਣਗੇ ਉਸ ਫਿਲਮ ਦੇ ਵਿੱਚ, ਸੀਨ ਹੋਣਗੇ, ਉਸ ਨੂੰ ਟ੍ਰੇਲਰ ਦੇ ਰਿਲੀਜ਼ ਹੋਣ ਤਾਂ ਜਿਹੜਾ ਦੇਖਣ ਤੋਂ ਬਾਅਦ ਖਦਸ਼ੇ ਹੋਰ ਜ਼ਿਆਦਾ ਵੱਧ ਗਏ ਨੇ। ਸੈਂਸਰ ਬੋਰਡ ਬ੍ਰਾਡਕਾਸਟ ਜਿਹੜੇ ਮਹਿਕਮੇ ਤੋਂ ਸਕ੍ਰਿਪਟ ਦੀ ਵੀ ਮੰਗ ਕੀਤੀ ਗਈ ਹੈ। ਹਾਲਾਂਕਿ ਬਾਲੀਵੁੱਡ ਫਿਲਮ ਜਿਹੜੀ ਆ ਐਮਰਜੈਂਸੀ, ਉਸ ਦਾ ਨਾਮ ਰੱਖਿਆ ਗਿਆ, ਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਿਰਦਾਰ ਮੁੱਖ ਭੂਮਿਕਾ ਦੇ ਵਿੱਚ ਖੁਦ ਨਜ਼ਰ ਆਏਗੀ kangana ranaut, ਜੋ ਕਿ ਪੋਸਟਰ ਦੇ ਵਿੱਚ ਵੀ ਦੇਖਿਆ ਜਾ ਚੁੱਕਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਇੱਥੇ ਪਹਿਲਾਂ ਇਹ ਵੀ ਦੱਸਣਾ ਬਣਦਾ ਹੈ ਕਿ ਕੁਝ ਲੋਕਾਂ ਦਾ ਕਹਿਣਾ ਹੈ, ਜਿਹੜੇ ਪੰਜਾਬ ਜਾਂ ਸਿੱਖ ਭਾਈਚਾਰੇ ਨਾਲ ਹੀ ਸਿੱਧੇ ਤੌਰ ਤੇ ਸੰਬੰਧ ਰੱਖਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਕੰਗਣਾ ਨੇ ਜੋ ਵਿਵਾਦ ਛੇੜਿਆ ਉਸ ਟ੍ਰੇਲਰ ਦੇ ਵਿੱਚ ਸੀਨ ਪਾ ਕੇ, ਉਸ ਦਾ ਮਕਸਦ ਹੀ ਇਹ ਸੀ ਕਿ ਉਸ ਦੇ ਉੱਤੇ ਜਿਹੜੀ ਆਲੋਚਨਾ ਕਰਨਗੇ ਤਾਂ ਉਸ ਦਾ ਫਿਲਮ ਦਾ ਆਪਣੇ ਆਪ ਪ੍ਰਚਾਰ ਹੋਵੇ, ਪਰ ਕੀ ਜਿੱਥੇ ਕੁਝ ਗਲਤ ਹੋਵੇਗਾ ਉੱਥੇ ਉਸ ਦੀ ਆਲੋਚਨਾ ਨਾ ਹੋਵੇ ਜਾਂ ਉਸ ਨੂੰ ਰੋਕਣ ਦੀ ਮੰਗ ਨਾ ਉੱਠੇ, ਤਾਂ ਇਹ ਵੀ ਫਿਰ ਚੁੱਪ ਰਹਿ ਕੇ ਵੀ ਨਹੀਂ ਸਰ ਸਕਦਾ। ਇਸ ਕਰਕੇ ਆਲੋਚਨਾ ਹੋ ਰਹੀ ਹੈ, ਇਹ ਵੱਖਰੀ ਗੱਲ ਹੈ, ਇਸ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਉਸ ਦੀ ਫਿਲਮ ਦਾ ਨਾਲੋਂ ਨਾਲ ਪ੍ਰਚਾਰ ਹੋ ਰਿਹਾ ਹੈ ਮੁਫਤ ਦੇ ਵਿੱਚ, ਪਰ ਉਸ ਪ੍ਰਚਾਰ ਦੇ ਵਾਸਤੇ ਉਹ ਤਾਂ ਹੀ ਕੀਤਾ ਜਾ ਰਿਹਾ ਕਿਉਂਕਿ ਉਸ ਦੇ ਉੱਤੇ ਜਿਹੜੀਆਂ ਚੀਜ਼ਾਂ ਗਲਤ ਨੇ ਉਸ ਦੇ ਉੱਤੇ ਕੱਟ ਲੱਗਣਾ ਚਾਹੀਦਾ। ਪਰ ਹਰੇਕ ਦੀ ਆਪੋ ਆਪਣੀ ਸਮਝ ਹੈ, ਸੋਝੀ ਹੈ, ਉਸ ਦੇ ਮੁਤਾਬਕ ਇਸ ਦਾ ਵਿਰੋਧ ਕੁਝ ਕਰ ਰਹੇ ਨੇ ਤੇ ਕੁਝ ਕਹਿੰਦੇ ਨੇ ਕਿ ਇਸ ਨੂੰ ਇਗਨੋਰ ਕਰਨਾ ਚਾਹੀਦਾ, ਕਿਉਂਕਿ kangana ranaut ਦੇ ਕੋਲ ਜਿਹੜਾ ਸਮਝ ਦੀ ਬੜੀ ਘਾਟ ਹੈ, ਸੂਝ ਦੀ ਬੜੀ ਘਾਟ ਹੈ, ਕਿਸੇ ਦੇ ਕਹਿਣ ਦੇ ਉੱਤੇ ਜਾਂ ਆਪਣੀ ਉਹ ਪਾਰਟੀ ਨੂੰ ਖੁਸ਼ ਕਰਨ ਦੇ ਲਈ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰ ਸਕਦੀ ਹੈ, ਜਾਂ ਫਿਰ ਬਾਲੀਵੁੱਡ ਦੇ ਵਿੱਚ ਅੱਜ ਕੱਲ੍ਹ ਪ੍ਰੋਪੇਗੈਂਡਾ ਦੇ ਤਹਿਤ ਕਿੰਨੀਆਂ ਫਿਲਮਾਂ ਬਣਦੀਆਂ ਨੇ, ਉਸੇ ਦਾ ਇੱਕ ਹਿੱਸਾ ਹੋ ਸਕਦੀ ਹੈ ਫਿਲਮ। ਇਹ ਵੀ ਜਿਹੜੇ ਨੇ ਸਵਾਲ ਚੁੱਕੇ ਜਾ ਰਹੇ ਨੇ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਵਿਵਾਦਿਤ ਦ੍ਰਿਸ਼ ਨੂੰ ਲੈ ਕੇ ਫਿਲਮ emergency trailer ਰਿਲੀਜ਼ ਕਰਨ ਤੋਂ ਬਾਅਦ ਦੋਸ਼ ਲਾਏ ਨੇ ਕਿ ਹੁਣ ZEE ਸਟੂਡੀਓ ਨੂੰ ਕਾਨੂੰਨੀ ਨੋਟਿਸ ਭੇਜਿਆ ਗਿਆ। ਇੰਨਾ ਹੀ ਨਹੀਂ, ਬ੍ਰਾਡਕਾਸਟ ਮਹਿਕਮਾ ਤੇ ਸੈਂਸਰ ਬੋਰਡ ਤੋਂ ਲੈਟਰ ਲਿਖ ਕੇ ਸਕ੍ਰਿਪਟ ਦੀ ਜਾਂਚ ਕਰਨ ਦੀ ਮੰਗ ਰੱਖੀ ਗਈ ਹੈ। ਸੈਂਸਰ ਬੋਰਡ ਨੂੰ ਵੀ ਇੱਕ ਚਿੱਠੀ ਲਿਖੀ ਗਈ ਹੈ ਔਰ ਜਿਹੜਾ ਬ੍ਰੌਡਕਾਸਟ ਮਿਨਿਸਟਰੀ ਹੈ, ਉਸ ਨੂੰ ਇੱਕ ਚਿੱਠੀ ਲਿਖੀ ਗਈ SGPC ਵੱਲੋਂ, ਜਿਸ ਵਿੱਚ ਮੁੱਖ ਤੌਰ ਤੇ ਮੰਗ ਰੱਖੀ ਗਈ ਹੈ ਕਿ ਸਾਨੂੰ ਸਕ੍ਰਿਪਟ ਦਿਖਾਈ ਜਾਵੇ। ਸਕ੍ਰਿਪਟ ਦੇ ਉੱਤੇ ਝਾਤ ਅਸੀਂ ਮਾਰਾਂਗੇ, ਦੱਸਾਂਗੇ ਕਿ ਸਿੱਖ ਫਲਸਫੇ ਨੂੰ ਲੈ ਕੇ, ਪੰਜਾਬ ਨੂੰ ਲੈ ਕੇ, ਪੰਜਾਬੀਅਤ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਕੋਈ ਮਨ ਘੜਤ ਕਹਾਣੀ ਤਾਂ ਨਹੀਂ ਹੈ ਉਸ ਫਿਲਮ ਦੇ ਵਿੱਚ। ਕਿਉਂਕਿ MP sarabjit khalsa ਨੇ ਸਭ ਤੋਂ ਪਹਿਲਾਂ ਜਦੋਂ ਵਿਰੋਧ ਕੀਤਾ, ਸਾਡੀ ਵੀ ਉਹਨਾਂ ਨਾਲ ਗੱਲਬਾਤ ਹੋਈ ਸੀ, ਜੋ ਕਿ ਅਸੀਂ ABC Punjab ਤੇ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ। ਇੱਕ ਵਾਰੀ ਯਾਦ ਦਿਵਾ ਦਈਏ, ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਮੇਰੇ ਪਿਤਾ ਬੇਅੰਤ ਸਿੰਘ ਬਾਰੇ ਵੀ, ਜਾਂ ਉਹਨਾਂ ਨੇ ਜਿਹੜਾ ਉਹ ਬਦਲੇ ਦੀ ਉਹਨਾਂ ਦੇ ਭਾਵਨਾ ਅੰਦਰ ਜਿਹੜੀ ਬਲ ਰਹੀ ਸੀ, ਜਿਸ ਦੇ ਤਹਿਤ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਤਲ ਹੋ ਜਾਂਦਾ ਹੈ, ਉਹ ਅਸੈਸੀਨੇਸ਼ਨ ਵਾਲਾ ਕਾਂਡ ਹੋ ਜਾਂਦਾ, ਕਿਤੇ ਉਸ ਨੂੰ ਵੀ ਗਲਤ ਤਰੀਕੇ ਨਾਲ ਪੇਸ਼ ਨਾ ਕਰ ਦੇਣ। ਉਹ ਤਾਂ ਦਰਬਾਰ ਸਾਹਿਬ ਤੇ ਜਾਂ ਸਾਡੇ ਅਕਾਲ ਤਖਤ ਸਾਹਿਬ ਨੂੰ ਢਾਏ ਜਾਣ ਤੇ ਉਸ ਦੇ ਵਿੱਚੋਂ ਬਦਲੇ ਦੀ ਭਾਵਨਾ ਦੇ ਵਿੱਚੋਂ ਕੀਤਾ ਗਿਆ ਕਤਲ ਸੀ, ਕੌਮ ਦੇ ਲਈ ਉਹ ਦਿੱਤੀ ਗਈ ਇੱਕ ਕੁਰਬਾਨੀ ਸੀ, ਸਰਬਜੀਤ ਸਿੰਘ ਖਾਲਸਾ ਨੇ, MP ਨੇ ਦਾਅਵਾ ਕੀਤਾ। ਪਰ ਕਿਤੇ ਇਹ ਨਾ ਹੋਵੇ ਕਿ ਫਿਲਮ ਦੇ ਵਿੱਚ ਇਸ ਤਰ੍ਹਾਂ ਦਿਖਾ ਦਿੱਤਾ ਜਾਵੇ ਕਿ ਜਿਵੇਂ ਉਹ ਪੈਸਿਆਂ ਦੇ ਲਈ ਕੀਤਾ ਗਿਆ ਕਤਲ ਹੋਵੇ। ਉਹ ਕਹਿੰਦੇ ਕੁਝ ਵੀ ਹੋ ਸਕਦਾ, ਕਿਉਂਕਿ ਜਿਸ ਹਿਸਾਬ ਦੇ ਨਾਲ ਕੰਗਨਾ ਰਣੌਤ ਨੇ ਪਹਿਲਾਂ ਵਿਵਾਦ ਛੇੜੇ ਨੇ, ਚਾਹੇ ਉਹ ਇੰਟਰਨੈਸ਼ਨਲ ਏਅਰਪੋਰਟ ਜਿਹੜਾ ਮੋਹਾਲੀ ਦੇ ਵਿੱਚ ਹੈ, ਚੰਡੀਗੜ੍ਹ ਵਾਲਾ ਜਿਹੜਾ, ਉੱਥੇ ਜੋ ਵਿਵਾਦ ਹੋਇਆ, ਥੱਪੜ ਕਾਂਡ ਕਰਕੇ ਮਸ਼ਹੂਰ ਹੋਇਆ, ਜੋ ਕੁਲਵਿੰਦਰ ਕੌਰ CISF staff ਦੇ ਜਿਹੜੇ ਮੁਲਾਜ਼ਮ ਸੀ, ਉਹਨਾਂ ਦੀ ਬਾਅਦ ਵਿੱਚ ਬਦਲੀ ਵੀ ਆ ਜਿਹੜੀ ਉਹ ਕਰ ਦਿੱਤੀ ਜਾਂਦੀ ਹੈ। ਉਹ ਸਾਰੇ ਵਿਵਾਦ ਨੂੰ ਧਿਆਨ ਵਿੱਚ ਰੱਖ ਕੇ ਜਾਂ ਕਿਸਾਨਾਂ ਦੇ ਬਾਰੇ ਕੀਤੀਆਂ ਗਈਆਂ ਟਿੱਪਣੀਆਂ, ਵੱਖਵਾਦੀ, ਖਾਲਿਸਤਾਨੀ, ਤਰ੍ਹਾਂ ਤਰ੍ਹਾਂ ਦੇ ਜਿਹੜੇ ਟੈਗ ਦਿੱਤੇ ਗਏ, ਉਸ ਨੂੰ ਲੈ ਕੇ ਉਹਨਾਂ ਨੇ ਖਦਸ਼ਾ ਪ੍ਰਗਟਾਇਆ ਸੀ। ਹੁਣ ਜਿਹੜੀ ਇਹ ਮੰਗ ਕੀਤੀ ਗਈ ਹੈ ਕਿ ਸਕ੍ਰਿਪਟ ਆ ਜਿਹੜੀ ਸਾਨੂੰ ਦਿਖਾਈ ਜਾਵੇ। SGPC ਦੇ ਜਿਹੜੇ ਮੈਂਬਰ ਨੇ ਗੁਰਚਰਨ ਸਿੰਘ ਗਰੇਵਾਲ ਨੇ, ਉਹ ਮੀਡੀਆ ਦੇ ਨਾਲ ਗੱਲਬਾਤ ਕਰਦੇ ਦੌਰਾਨ ਹੀ ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਫਿਲਮ ਵਿਵਾਦਾਂ ਦੇ ਨਾਲ ਭਰੀ ਹੋਈ ਹੈ। ਇਸ ਦੀ ਮੁੱਖ ਅਦਾਕਾਰਾ ਕੰਗਨਾ ਰਣੌਤ ਸ਼ੁਰੂ ਤੋਂ ਹੀ ਪੰਜਾਬ, ਸਿੱਖ ਤੇ ਕਿਸਾਨਾਂ ਦੇ ਲਈ ਵਿਵਾਦਤ ਬਿਆਨ ਦਿੰਦੀ ਆਈ ਹੈ, ਜਿਸ ਦੇ ਕਰਕੇ ਸਾਨੂੰ ਪੂਰਾ ਖਦਸ਼ਾ ਹੈ ਕਿ ਐਮਰਜੈਂਸੀ ਫਿਲਮ ਦੇ ਵਿੱਚ ਵੀ ਕਿਸੇ ਨਾ ਕਿਸੇ ਤਰ੍ਹਾਂ ਦੀ ਹੋਰ ਵੀ ਆ ਜਿਹੜੀ ਉਹ ਵਿਵਾਦਤ ਦ੍ਰਿਸ਼ ਪਾਏ ਗਏ ਹੋਣਗੇ, ਜਿਵੇਂ ਕਿ ਟ੍ਰੇਲਰ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਬਾਰੇ ਜੋ ਚੀਜ਼ ਦਿਖਾਈ ਗਈ ਹੈ, ਉਹ ਇਤਿਹਾਸ ਦੇ ਵਿੱਚ ਦਰਜ ਹੀ ਨਹੀਂ ਹੈ, ਇਤਿਹਾਸ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਨਹੀਂ। SGPC ਵੀ ਹੁਣ ਇਸ ਗੱਲ ਨੂੰ ਲੈ ਕੇ ਦਲੀਲ ਦੇ ਰਹੀ ਹੈ ਕਿ ਸਾਨੂੰ ਸਕ੍ਰਿਪਟ ਦਿਖਾਈ ਜਾਵੇ ਔਰ ਇਸ ਫਿਲਮ ਦੇ ਉੱਤੇ ਜੇਕਰ ਵਾਕਈ ਇਸ ਤਰ੍ਹਾਂ ਦੀਆਂ ਗੱਲਾਂ ਨੇ ਤਾਂ ਰੋਕ ਲਾਈ ਜਾਵੇ। ਜੇ ਰੋਕ ਨਹੀਂ ਲਾਉਣੀ ਤੇ ਘੱਟੋ ਘੱਟ ਉਸ ਦੇ ਵਿੱਚ ਉਹ ਸਾਰੇ ਸੀਨ ਕੱਟ ਦਿੱਤੇ ਜਾਣ ਜਿਹੜੇ ਸਿੱਖਾਂ ਨੂੰ ਬਦਨਾਮ ਕਰਨ ਵਾਲੇ ਨੇ, ਪੰਜਾਬ ਨੂੰ ਬਦਨਾਮ ਕਰਨ ਵਾਲੇ ਨੇ। ਐਮਰਜੈਂਸੀ ਨੂੰ ਖਤਮ ਕਰਨ ਦੇ ਲਈ ਪੰਜਾਬ ਤੇ ਅਕਾਲੀ ਦਲ ਦੇ ਯੋਗਦਾਨ ਦੇ ਬਾਰੇ ਵੀ ਉਹਨਾਂ ਨੇ ਜਿਹੜੀ ਹੈ ਟਿੱਪਣੀ ਕਰਨ ਤੋਂ ਗੁਰੇਜ਼ ਕੀਤਾ, ਪਰ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਗਲਤ ਛਵੀ ਪੇਸ਼ ਕੀਤੀ ਗਈ ਹੈ, ਇਹ ਨਾਲ ਗੱਲ ਆਖੀ ਗਈ ਹੈ, ਜਿਸ ਤੋਂ ਬਾਅਦ SGPC ਦੀ ਤਰਫ ਤੋਂ ਬ੍ਰੌਡਕਾਸਟ ਮੰਤਰੀ ਅਸ਼ਵਨੀ ਵੈਸ਼ਨਵ ਤੇ ਸੈਂਸਰ ਬੋਰਡ ਦੇ ਚੇਅਰਪਰਸਨ ਨੇ ਜਿਹੜੇ ਪ੍ਰਸੂਨ ਜੋਸ਼ੀ ਨੂੰ ਪੱਤਰ ਲਿਖਿਆ ਗਿਆ, ਜਿਸ ਦੇ ਵਿੱਚ SGPC ਨੇ ਮੰਗ ਉਠਾਈ ਹੈ, ਕੀਤੀ ਹੈ ਕਿ ਫਿਲਮ ਦੀ ਰਿਲੀਜ਼ ਨੂੰ ਰੋਕਿਆ ਜਾਏ ਔਰ ਇਸ ਦੀ ਪੂਰੀ ਸਕ੍ਰਿਪਟ ਜਿਹੜੀ ਆ ਉਹ SGPC ਦੇ ਨਾਲ ਸਾਂਝੀ ਕੀਤੀ ਜਾਵੇ, ਤਾਂ ਕਿ ਇਸ ਫਿਲਮ ਦੇ ਬਾਰੇ ਆਪਣੀ ਤੇ ਸਿੱਖ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ ਕਿ ਉਸ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ। ਫਿਲਮ ਦੇ ਵਿੱਚ ਦਿਖਾਇਆ ਗਿਆ ਹੈ ਕਿ ਅੱਤਵਾਦ ਦਾ ਦੌਰ ਹੈ। ਭਿੰਡਰਾਂ ਵਾਲੇ ਦੇ ਕਰੈਕਟਰ ਨੂੰ ਲੈ ਕੇ ਵੀ ਜਿਹੜੀ ਆ ਗੱਲ ਗਲਤ ਤਰੀਕੇ ਨਾਲ ਪੇਸ਼ ਕੀਤੀ ਗਈ ਹੈ। 1980 ਦੇ ਦਹਾਕੇ ਦੇ ਦੌਰਾਨ ਜੋ ਦੌਰ ਦੇਖਿਆ ਪੰਜਾਬ ਨੇ ਜਾਂ ਪੂਰੇ ਭਾਰਤ ਦੇ ਵਿੱਚ ਉਸ ਦੇ ਚਰਚੇ ਸਨ, ਇਸ ਮਾਮਲੇ ਨੂੰ ਲੈ ਕੇ ਹੁਣ ਗੱਲਾਂ ਸਾਹਮਣੇ ਆਉਣ ਲੱਗੀਆਂ ਨੇ। ਪਰ ਦੋ ਲੈਟਰ ਲਿਖੇ ਗਏ ਨੇ, ਇੱਕ ਸੈਂਸਰ ਬੋਰਡ ਨੂੰ, ਇੱਕ ਬ੍ਰੌਡਕਾਸਟ ਮਹਿਕਮੇ ਨੂੰ। ਮੰਗ ਕੀਤੀ ਗਈ ਹੈ ਕਿ ਇੱਕ ਸਕ੍ਰਿਪਟ ਦਿੱਤੀ ਜਾਵੇ, ਉਦੋਂ ਤੱਕ ਫਿਲਮ ਤੇ ਰੋਕ ਲੱਗੇ ਜਦੋਂ ਤੱਕ ਅਸੀਂ ਸਾਰੀ ਜਿਹੜੀ ਸਕ੍ਰਿਪਟ ਆ ਉਹ ਅਸੀਂ ਪੜ੍ਹ ਨਹੀਂ ਲੈਂਦੇ। ਤਾਂ ਦੇਖਦੇ ਹਾਂ ਕਿ ਹੁਣ ਇਹ ਮੰਗ ਆ ਜਿਹੜੀ SGPC ਦੀ ਪੂਰੀ ਹੁੰਦੀ ਹੈ ਜਾਂ ਫਿਰ ਫਿਲਮ ਰਿਲੀਜ਼ ਹੋਣ ਤੋਂ ਬਾਅਦ ਇਹ ਵਿਵਾਦ ਕਿਤੇ ਬਹੁਤ ਜ਼ਿਆਦਾ ਵੱਧ ਤਾਂ ਨਹੀਂ ਜਾਏਗਾ। ਜੇਕਰ ਵਧੇਗਾ ਤੇ ਉਸ ਦਾ ਨੁਕਸਾਨ ਕਿਸ ਨੂੰ ਹੋਵੇਗਾ? ਇਹ ਖਦਸ਼ੇ, ਇਹ ਡਰ, ਇਹ ਭੈ, ਇਹ ਸਾਰਾ ਕੁਝ ਉਸੇ ਤਰ੍ਹਾਂ ਬਰਕਰਾਰ ਹੈ, ਬਣਿਆ ਹੋਇਆ ਹੈ ਔਰ ਦੇਖਦੇ ਹਾਂ ਕਿ ਇਸ ਦੇ ਉੱਤੇ ਸਰਕਾਰ ਹੁਣ ਅਗਲਾ ਫੈਸਲਾ ਕੀ ਲੈਂਦੀ ਹੈ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।